ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਅੱਜ ਮਨਾਇਆ ਜਾ ਰਿਹਾ ਹੈ। ਪਹਿਲਾਂ ਜਿਹੜਾ ਲੋਹੜੀ ਦਾ ਤਿਉਹਾਰ ਸੀ, ਉਹ ਮੁੰਡੇ ਦੇ ਵਿਆਹ ਵੇਲੇ ਜਾਂ ਕਿਸੇ ਮੁੰਡੇ ਦੇ ਜਨਮ ਦਿਨ ਵੇਲੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਸੀ, ਪਰ ਕੁਝ ਕੁ ਸਾਲਾਂ ਤੋਂ ਹੁਣ ਧੀਆਂ ਦੀ ਵੀ ਲੋਹੜੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਉੱਥੇ ਦੇਖਣ ਨੂੰ ਮਿਲਿਆ ਫਰੀਦਕੋਟ ਦੇ ਜੈਤੋ ਦੇ ਵਿੱਚ, ਜਿੱਥੇ ਇੱਕ ਪਰਿਵਾਰ ਨੇ ਅੱਠਵੀਂ ਪੋਤੀ ਹੋਣ ਤੇ ਵੀ ਬੜੀ ਧੂਮ-ਧਾਮ ਦੇ ਨਾਲ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ। ਦੱਸਦੀ ਕਿ ਹਸਪੀਟਲ ਤੋਂ ਫੁੱਲਾਂ ਦੀ ਗੱਡੀ ਦੇ ਵਿੱਚ ਸਜਾ ਕੇ ਛੋਟੀ ਜੀ ਨੰਨੀ ਜੀ ਧੀ ਨੂੰ ਘਰੇ ਲਿਆਂਦਾ ਤੇ ਆਂਢ ਗੁਆਂਢ ਨੂੰ ਲੱਡੂ ਵੰਡੇ, ਜਿਸ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ।
ਜਵਾਈ ਵਾਲੀ ਬਣ ਕੇ, ਇੱਕ ਧੀ ਦਈ ਮੇਰਾ ਰੱਬਾ, ਮੈਂ ਵੀ ਵੇਖਾਂ ਜਵਾਈ ਵਾਲੀ ਬਣ ਕੇ। ਜਦੋਂ ਧੀ ਜੱਜ ਬਣ ਗਈ, ਮੈਂ ਵੀ ਤੁਰਿਆ ਕਰੂੰਗੀ ਹਿੱਕ ਤਣ ਕੇ। ਜਦੋਂ ਧੀ ਜੱਜ ਬਣ ਗਈ, ਮੈਂ ਵੀ ਤੁਰਿਆ ਕਰੂੰਗੀ ਹਿੱਕ ਤਣ ਕੇ। ਚੱਕ ਦੀ ਮੇਰਾ ਰੱਬਾ, ਮੈਂ
ਦੱਸਦੀ ਕਿ ਇਹ ਪਰਿਵਾਰ ਦੀ ਅੱਠਵੀਂ ਜਿਹੜੀ ਪੋਤੀ ਆ, ਇਸ ਬਜ਼ੁਰਗ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਧੀਆਂ ਆਈਆਂ ਨੇ, ਅਸੀਂ ਸਾਰੀਆਂ ਦਾ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਕਿਸੇ ਵੀ ਵੀ ਵੀਰ ਭਾਈ ਨੂੰ ਅਤੇ ਲੋਕਾਂ ਨੂੰ ਕਿਹਾ ਹੈ ਕਿ ਕਿਸੇ ਨੂੰ ਵੀ ਧੀ ਅਤੇ ਮੁੰਡੇ ਦੇ ਵਿੱਚ, ਮੁੰਡਾ ਤੇ ਕੁੜੀ ਦੇ ਵਿੱਚ ਅੰਤਰ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਮੁੰਡਿਆਂ ਨਾਲੋਂ ਸੌ ਗੁਣ ਚੰਗੀਆਂ ਕੁੜੀਆਂ ਨੇ ਅਤੇ ਕੁੜੀਆਂ ਹੀ ਉੱਚ ਪਦਵੀਆਂ ਤੇ ਲੱਗੀਆਂ ਹੋਈਆਂ ਨੇ। ਤੇ ਇਸ ਪਰਿਵਾਰ ਨੇ ਲੋਕਾਂ ਨੂੰ ਧੀਆਂ ਦੀ ਲੋਹੜੀ ਮਨਾਉਣ ਦੇ ਲਈ ਜਿਹੜੀ ਅਪੀਲ ਕੀਤੀ ਹੈ।
ਮੇਰੇ ਅੱਠ ਤਾਂ ਪ- ਪੋਤਰੀਆਂ ਜੀ, ਨੌਵੀਂ ਪੜੋਤਰੀ ਹੈ ਤੇ ਦੋ ਦੋਹਤੀਆਂ ਤੇ ਗਾਂਹ ਦੋਹਤੀਆਂ ਦੇ ਵੀ ਦੋ ਕੁੜੀਆਂ, ਤੇ ਇਹ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ। ਲੋ- ਲੋਹੜੀ ਮਨਾਉਣੀ ਚਾਹੀਦੀ ਹੈ ਕੁੜੀਆਂ ਦੀ। ਮੈਂ ਆਈ ਆਈ ਵਾਰੀ ਸਾਰੀਆਂ ਕੁੜੀਆਂ ਦੀ ਲੋਹੜੀ, ਕਿਸੇ ਦਾ ਜਨਮ ਦਿਨ ਮਨਾਉਂਦੇ ਰਹਿੰਦੇ ਹਾਂ ਜੀ। ਖੁਸ਼ੀਆਂ ਘਰੇ ਆਉਂਦੀਆਂ ਰਹਿੰਦੀਆਂ। ਜੇ ਲੋਕਾਂ ਨੂੰ ਵੀ ਮੈਂ ਕਹਿੰਦਾ ਵੀ ਕੁੜੀਆਂ ਦੀਆਂ ਲੋਹੜੀਆਂ ਵੰਡੋ, ਖੁਸ਼ੀਆਂ ਮਨਾਓ। ਹੁਣ ਲਾ- ਕਹਿ ਦਿੰਦੇ ਆ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦਿਓ, ਸਾਡੇ ਨੂੰ ਕੋਈ ਕੁੜੀਆਂ ਥਾਉਂਦੀਆਂ ਨਹੀਂ, ਬਹੁਤ ਕੁੜੀਆਂ ਘੱਟ ਹੈ ਜੀ। ਸਾਨੂੰ ਬਹੁਤ ਸ਼ਾਂਤੀ ਹੈ ਤੇ ਬਹੁਤ ਖੁਸ਼ੀ ਹੈ ਸਾਨੂੰ ਵੀ ਇੰਨੇ ਸਾਡੇ ਅਸੀਂ ਕੁੜੀਆਂ ਦੇ ਦਾਦੇ ਆ, ਪੜਦਾਦੇ ਆ, ਤੇ ਕੁੜੀਆਂ ਬਹੁਤ ਹੀ ਸੇਵਾ ਕਰਦੀਆਂ ਸਾਡੇ, ਬਹੁਤ ਇੱਜ਼ਤ ਮਾਣ ਕਰਦੀਆਂ ਜੀ ਸਾਡੇ ਬਹੁਤ ਜ਼ਿਆਦਾ, ਤੇ ਬਹੁਤ ਹੀ ਖੁਸ਼ੀ ਹੈ। ਤੇ ਇਹੋ ਜਿਹੀਆਂ ਹੀ ਖੁਸ਼ੀਆਂ ਸਾਰਿਆਂ ਦੇ ਘਰੇ ਪਰਮਾਤਮਾ ਲਿਆਵੇ ਤੇ ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਇਹੋ ਜਿਹੇ ਦਿਨ ਪਰਮਾਤਮਾ ਭੇਜਦਾ ਰਹੇ ਤੇ ਬਹੁਤ ਸਾਰਿਆਂ ਨੂੰ ਖੁਸ਼ੀਆਂ ਜੀ। ਤੇ ਬਾਜੇਖਾਨੇ ਹਸਪਤਾਲ 'ਚ ਹੋਈ ਸੀ, ਉੱਥੇ ਕਾਰ ਸ਼ਿੰਗਾਰ ਕੇ ਲੈ ਕੇ ਗਏ, ਨਾਲੇ ਵਹੁਟੀ ਨੂੰ ਨਾਲੇ ਉਹ ਕੁੜੀ ਨੂੰ ਲੈ ਕੇ ਆਂਦਾ ਉੱਥੋਂ। ਉਦੋਂ ਵੀ ਬਹੁਤ ਖੁਸ਼ੀਆਂ ਮਨਾਈਆਂ ਜੀ। ਹੁਣ ਇਹ ਸਾਲ ਮਗਰੋਂ ਇਹਦਾ ਜਨਮ ਦਿਨ, ਨਾਲੇ ਲੋਹੜੀ ਇਕੱਠੀ ਮਨਾਈ ਹੈ ਤੇ ਬਹੁਤ ਹੀ ਖੁਸ਼ੀ ਹੋਈ ਹੈ ਜੀ।
ਮੇਰੇ ਜੀ ਪੋਤੀ ਹੋਈ ਹੈ, ਜਦੋਂ ਜਨਮ ਦੇ ਹੋਇਆ ਸੀਗਾ ਬਾਜੇਖਾਨੇ, ਉਹ ਉਸ ਦਿਨ ਉੱਥੇ ਪੰਜ ਕੁੜੀਆਂ ਦਾ ਜਨਮ ਹੋਇਆ ਸੀਗਾ ਜੀ। ਦੋ ਤਾਂ ਉੱਥੇ ਇਸ ਤਰ੍ਹਾਂ ਕਹਿ ਰਹੇ ਸੀ ਵੀ ਮੈਂ ਤਾਂ ਤਲਾਕ ਦੇ ਦੂੰਗਾ, ਮੇਰੇ ਕੁੜੀ ਕਿਉਂ ਹੋ ਗਈ। ਮੇਰਾ ਬੇਟਾ ਉੱਥੇ ਮੌਜੂਦ ਸੀ, ਉਹ ਕਹਿੰਦਾ ਤੂੰ ਇੱਥੋਂ ਤੁਰ ਜਾ, ਵੀ ਜੇ ਮੇਰਾ ਡੈਡੀ ਆ ਗਿਆ ਤੈਨੂੰ ਨਾ ਕੁੱਟ ਦੇਵੇ, ਐਸਾ ਤਲਾਕ ਦਵਾਊਗਾ। ਅਸੀਂ ਬਹੁਤ ਖੁਸ਼ੀ ਮਨਾਈ ਜੀ। ਸਾਡੇ ਅੱਠ ਭਤੀਜੀਆਂ ਜੀ, ਦੋ ਮੇਰੇ ਪ- ਆਪਦੇ ਧੀਆਂ, ਗਾਂਹ ਭਾਣਜੀਆਂ ਜੀ ਦੋ, ਗਾਂਹ ਭਾਣਜੀਆਂ ਕੋਲ ਵੀ ਕੁੜੀਆਂ ਨੇ ਦੋ, ਸਾਡਾ ਬਹੁਤ ਵੱਡਾ ਪਰਿਵਾਰ ਹੈ ਜੀ, ਕੁੜੀਆਂ ਦਾ ਅਸੀਂ ਬਹੁਤ ਕਰਦੇ ਹਾਂ ਜੀ। ਦੇਖੋ ਜੀ, ਪਹਿਲਾਂ ਤਾਂ ਪੜ੍ਹਾਵਾਂਗੇ ਜੀ ਉਹਨੂੰ, ਪੜ੍ਹਾ ਕੇ ਫਿਰ ਵਕੀਲ ਜਾਂ ਕੋਈ ਜੱਜ ਇਹੋ ਜਿਹਾ ਕੋਰਸ ਕਰਾਵਾਂਗੇ ਜੀ, ਜਾਂ ਡਾਕਟਰ ਬਣਾਵਾਂਗੇ।
ਮੈਂ ਇਸ ਪਰਿਵਾਰ ਵਾਸਤੇ ਬਹੁਤ ਬਹੁਤ ਵਧਾਈ ਹੋਵੇ ਇਸ ਪਰਿਵਾਰ ਨੂੰ। ਮੇਰੇ ਮਾਮਾ ਜੀ ਹੈ ਇਹ। ਸਾਡੇ ਪਰਿਵਾਰ ਦੇ ਵਿੱਚ ਬੇਟੀਆਂ ਨੂੰ ਇੰਨੀ ਕੁ ਜ਼ਿਆਦਾ ਇੱਜ਼ਤ ਸਤਿਕਾਰ ਮਿਲਦਾ ਕਿ ਬਹੁਤ ਜ਼ਿਆਦਾ ਇੱਜ਼ਤ ਮਿਲਦੀ ਹੈ ਬੱਚੀਆਂ ਨੂੰ। ਕਦੇ ਵੀ ਅਸੀਂ ਐ ਨਹੀਂ ਸਮਝਿਆ ਕਿ ਸਾਡੇ ਕੁੜੀਆਂ, ਮੇਰੇ ਖੁਦ ਦੇ ਤਿੰਨ ਬੇਟੀਆਂ ਗੀਆਂ ਤੇ ਸਾਡੇ ਮਤਲਬ ਕਿ ਮੇਰਾ ਆਪਦਾ ਪਰਿਵਾਰ ਆ, ਮੇਰੇ ਮਾਮਾ ਜੀ ਆ, ਮੇਰੇ ਬਾਈ ਜੀ ਆ, ਇਹ ਸਾਰਾ ਪਰਿਵਾਰ ਸਾਡਾ ਆਪਦਾ ਗਾ। ਅਸੀਂ ਇੰਨਾ ਕੁ ਗਿਫਟ ਲੈ ਲੈ ਕੇ ਆਏ ਹਾਂ, ਇੰਨੀ ਕੁ ਖੁਸ਼ੀ ਆ ਨਾ ਕਿ ਹਰੇਕ ਮਾਂ ਪਿਓ ਨੂੰ ਇਹੀ ਚਾਹੀਦਾ ਕਿ ਬਹੁਤ ਵਧੀਆ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੁੜੀਆਂ ਨੂੰ ਗਾਂਹ ਕਰਨ, ਕਦੇ ਧੀਆਂ ਪਿੱਛੇ ਨਾ ਹੋਣ। ਜੇ ਅਸੀਂ ਧੀਆਂ ਹੋਣਗੀਆਂ ਤਾਂ ਇੱਜ਼ਤ ਮਾਣ ਸਤਿਕਾਰ ਹੋਊਗਾ ਜੀ।
ਜੀ ਮੈਂ ਇਹੀ ਕਹਿੰਦੀ ਹਾਂ, ਬੇਟੀਆਂ ਦਾ ਜਿੰਨਾ ਵੀ ਸਤਿਕਾਰ ਹੋ ਕੇ ਵੱਧ ਤੋਂ ਵੱਧ ਕਰੋ, ਕਿਉਂਕਿ ਬੇਟੀਆਂ ਆਪਦੇ ਕਰਮ ਖੁਦ ਲਿਖਾ ਕੇ ਆਉਂਦੀਆਂ। ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਆਪਾਂ ਬੇਟੀਆਂ ਲਿਖਾਉਂਦੇ ਹਾਂ, ਉਹ ਪਰਮਾਤਮਾ ਉਹਨਾਂ ਜੋਗਾ ਆਪੇ ਦਿੰਦਾ ਵਾਹਿਗੁਰੂ। ਮੇਰੇ ਖੁਦ ਦੇ ਦੋ ਬੇਟੀਆਂ ਨੇ, ਪਰ ਮੈਂ ਮੁੰਡਿਆਂ ਵਾਂਗੂ ਪਾਲੀ। ਮੇਰੇ ਇੱਕੋ ਹੀ ਬੇਟਾ, ਮੈਂ ਬੇਟੇ ਦਾ ਘੱਟ ਕਰਦੀ ਹਾਂ, ਦੋਨਾਂ ਬੇਟੀਆਂ ਦਾ ਬਹੁਤ ਵਧੀਆ ਕਰਦੀ ਹਾਂ। ਅਤੇ ਅਗਾਂਹ ਉਹਨਾਂ ਦਾ ਸਹੁਰਾ ਪਰਿਵਾਰ ਵੀ ਮੇਰੀ ਬੇਟੀ ਦਾ ਬਹੁਤ ਵਧੀਆ ਕਦਰ ਕਰਦਾ ਜੀ, ਬੇਟੇ ਵਾਂਗੂ ਪਾਲਦੀ ਹੈ। ਮੈਂ ਇਹੀ ਕਹਿੰਦੀ ਹਾਂ ਵੀ ਧੀਆਂ ਦਾ ਹਮੇਸ਼ਾ ਹੀ ਸਤਿਕਾਰ ਕਰੋ, ਇੱਜ਼ਤ ਮਾਣ ਕਰੋ ਉਹਨਾਂ ਦਾ। ਸਾਡੇ ਘਰੇ ਅਸੀਂ ਖੁਦ ਆਪ ਨੌਆਂ, ਚਾਰ ਨੌਆਂ ਜੀ, ਪਾਪਾ ਦੇ ਅਨਪੜ੍ਹ ਸਾਹਿਬ ਦੇ। ਹਾਂਜੀ, ਸਾਨੂੰ ਵੀ ਡੈਡੀ ਨੇ ਇੰਨੀ ਛੂਟ ਦਿੱਤੀ ਹੈ ਵੀ ਜਿਹੜਾ ਕੁਛ ਮਰਜ਼ੀ ਖਾਓ ਪੀਓ, ਬਹੁਤ ਵਧੀਆ। ਬਾਈ ਸਾਲ ਹੋ ਗਏ ਧੀਆਂ ਬਣਾ ਕੇ ਰੱਖਿਆ ਸਾਨੂੰ, ਆਪਦੇ ਬੇਟਿਆਂ ਦਾ ਘੱਟ ਕਰਦੇ ਜੀ, ਸਾਨੂੰ ਜਿਹੜੀ ਚੀਜ਼ ਕਹੀਏ ਉਹੀ ਲਿਆ ਕੇ ਦਿੰਦੇ ਆ। ਹਜੇ ਬੇਟਿਆਂ ਦੀ ਫਰਮਾਇਸ਼ ਨਹੀਂ ਚੱਲਦੀ, ਬੇ ਸਾਡੀ ਚਾਰੀਆਂ ਨੌਹਾਂ ਦੀ ਵਾਧੂ ਚੱਲਦੀ ਹੈ। ਅਸੀਂ ਖੁਦ ਵੀ ਪਹਿਲੇ ਵੀ ਪੇਕੇ ਪਰਿਵਾਰ 'ਚ ਚਾਰ ਚਾਰ ਭੈਣਾਂ, ਅਸੀਂ ਚਾਰੇ ਨੌਹਾਂ ਨਾ, ਚਾਰੇ ਭੈਣਾਂ ਪਰ ਡੈਡੀ ਨੇ ਉੱਥੇ ਰਿਸ਼ਤਾ ਕੀਤਾ ਜਿੱਥੇ ਬੇਟੀਆਂ ਵੱਧ ਨੇ।
ਮੈਨੂੰ ਬਹੁਤ ਖੁਸ਼ੀ ਹੈ, ਮੇਰੇ ਭਰਾ ਦੇ ਪੋਤੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਵੀ ਦੋ ਗੁੱਡੀਆਂ ਜੀ, ਬਹੁਤ ਵਧੀਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ। ਨਹੀਂ, ਪਹਿਲਾਂ ਜਦੋਂ ਜਨਮ ਲਿਆ ਸੀ ਉਦੋਂ ਤਾਂ ਵੇਖਿਆ ਸੀ ਜੀ, ਹਜੇ ਨਹੀਂ ਵੇਖਿਆ।